ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ 15 ਮਿੰਟ ਵਿੱਚ ਬਣਨ ਵਾਲੀ instant jalebi ਦੀ ਰੈਸਪੀ। ਇਹ ਜਲੇਬੀ ਬਹੁਤ ਹੀ ਕੁਰਕਰੀ ਅਤੇ ਰਸੀਲੀ ਬਣ ਕੇ ਤਿਆਰ ਹੋਈ ਆ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਵੇਗੀ। ਜੇ ਰੈਸਪੀ ਤੁਹਾਨੂੰ ਪਸੰਦ ਆਈ ਹੈ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ। ਪਲੀਜ਼ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਜਲੇਬੀ ਬਣਾਉਣ ਦੀ ਰੈਸਪੀ ਕਰਦੇ ਹਾਂ ਸ਼ੁਰੂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ instant jalebi. ਇਹ ਜਲੇਬੀ 15 ਮਿੰਟ ਵਿੱਚ ਬਣ ਕੇ ਤਿਆਰ ਹੋ ਜਾਵੇਗੀ। ਇਹਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਚਾਸ਼ਨੀ ਤਿਆਰ ਕਰਾਂਗੇ। ਆਪਾਂ ਇੱਕ ਕੌਲੀ ਦਾ ਨਾਪ ਰੱਖ ਲੈਣਾ ਹੈ ਜੀ। 3 ਕੌਲੀਆਂ ਆਪਾਂ ਇਹਦੇ ਵਿੱਚ ਖੰਡ ਦੀਆਂ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ 2 ਕੌਲੀਆਂ ਪਾ ਦੇਵਾਂਗੇ ਪਾਣੀ ਦੀਆਂ। 2 ਹਰੀਆਂ ਇਲਾਇਚੀਆਂ ਪਾ ਦੇਵਾਂਗੇ ਆਪਾਂ ਇਸ ਤਰ੍ਹਾਂ ਤੋੜ ਕੇ। ਜੇ ਤੁਹਾਡੇ ਕੋਲ ਇਲਾਇਚੀ ਪਾਊਡਰ ਹੈਗਾ ਤੁਸੀਂ ਥੋੜ੍ਹਾ ਜਿਹਾ ਉਹ ਵੀ ਪਾ ਸਕਦੇ ਹੋ। ਗੈਸ ਨੂੰ ਆਪਾਂ ਚਲਾ ਦੇਵਾਂਗੇ ਜੀ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਫੂਡ ਕਲਰ। ਇਹ ਮੇਰੇ ਕੋਲ orange red colour food colour ਹੈ ਜੀ। ਤੁਹਾਡੇ ਕੋਲ ਜਿਹੜਾ ਫੂਡ ਕਲਰ ਹੋਇਆ ਤੁਸੀਂ ਪਾ ਲਿਓ। ਜਿੱਦਾਂ ਦਾ ਆਪਾਂ ਕਲਰ ਪਾਵਾਂਗੇ ਜਲੇਬੀ ਦਾ ਕਲਰ ਉਸ ਤਰੀਕੇ ਦਾ ਹੀ ਹੋਵੇਗਾ। ਹੁਣ ਆਪਾਂ ਚਾਸ਼ਨੀ ਨੂੰ ਪੱਕਣ ਦੇਵਾਂਗੇ ਜੀ। ਇੰਨੇ ਨੂੰ ਆਪਾਂ ਮੈਦੇ ਦਾ ਜਲੇਬੀਆਂ ਵਾਲਾ ਘੋਲ ਤਿਆਰ ਕਰਦੇ ਹਾਂ ਜੀ। ਜਿਹੜੀ ਕੌਲੀ ਨਾਲ ਆਪਾਂ ਨੇ ਖੰਡ ਨਾਪੀ ਸੀ ਉਸੇ ਕੌਲੀ ਨਾਲ ਆਪਾਂ ਮੈਦਾ ਨਾਪਾਂਗੇ। ਆਪਾਂ ਖੰਡ ਦੀਆਂ 3 ਕੌਲੀਆਂ ਲਈਆਂ ਨੇ, ਮੈਦੇ ਦੀਆਂ ਆਪਾਂ 1.5 ਕੌਲੀਆਂ ਲਵਾਂਗੇ। ਇਹਦੇ ਵਿੱਚ ਆਪਾਂ 1 ਚਮਚ ਦੇਸੀ ਘਿਓ ਲਵਾਂਗੇ ਜੀ। ਹੁਣ ਇਹਦੇ ਵਿੱਚ ਜਾਊਗਾ ਜੀ ਮੇਨ ਇਨਗਰੀਡੀਐਂਟਸ। ਨਾ ਹੀ ਆਪਾਂ ਇੱਥੇ ਦਹੀਂ ਦਾ ਇਸਤੇਮਾਲ ਕਰ ਰਹੇ ਹਾਂ ਜੀ, ਨਾ ਆਪਾਂ ਕੋਈ ਵੀ ਹੋਰ ਬੇਕਿੰਗ ਸੋਡਾ ਵਗੈਰਾ ਦਾ ਇਸਤੇਮਾਲ ਕਰ ਰਹੇ ਹਾਂ। ਆਪਾਂ ਸਿਰਫ ਇਹਦੇ ਵਿੱਚ ਇਨੋ ਪਾਵਾਂਗੇ। ਸਾਰਾ ਕੰਮ ਇਹਦੇ ਵਿੱਚ ਖਮੀਰ ਵਗੈਰਾ ਦਾ ਇਨੋ ਨੇ ਹੀ ਕਰਨਾ ਹੈ ਜੀ। 5 ਗ੍ਰਾਮ ਦੀ ਪੂੜੀ ਹੈ ਇਹ, ਆਪਾਂ ਇਹਦੇ ਵਿੱਚ ਸਾਰੀ ਪਾ ਦੇਵਾਂਗੇ ਜੀ। ਹੁਣ ਇਹਨਾਂ ਨੂੰ ਆਪਾਂ ਮਿਕਸ ਕਰ ਲਵਾਂਗੇ, ਚੰਗੀ ਤਰ੍ਹਾਂ ਮਿਲਾ ਲਵਾਂਗੇ। ਜਿੰਨਾ ਮੈਦਾ ਲਿਆ ਏ ਓਨਾ ਹੀ ਇਹਦੇ ਵਿੱਚ ਪਾਣੀ ਪਾਵਾਂਗੇ ਆਪਾਂ, ਪਰ ਆਪਾਂ ਪਾਣੀ ਇੱਕਦਮ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਤਾਂ ਜੋ ਮੈਦੇ ਵਿੱਚ ਗੁਠਲੀ ਨਾ ਬਣ ਜਾਵੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿੰਨਾ ਮੈਦਾ ਲਿਆ ਏ ਓਨਾ ਹੀ ਪਾਣੀ ਪਾਵਾਂਗੇ।
ਮੈਦੇ ਵਿੱਚ ਕੋਈ ਵੀ ਗੁਠਲੀ ਨਹੀਂ ਬਣਨੀ ਚਾਹੀਦੀ। ਬਾਕੀ ਦਾ ਪਾਣੀ ਵੀ ਮੈਂ ਪਾ ਲਵਾਂਗੀ। ਇਹਨੂੰ ਹੁਣ ਮੈਂ ਚੰਗੀ ਤਰ੍ਹਾਂ ਕਰ ਲਵਾਂਗੀ ਮਿਕਸ, ਜਿੰਨਾ ਮੈਦਾ ਉਨਾ ਹੀ ਪਾਣੀ। ਇਹਨੂੰ ਹੁਣ ਮੈਂ 3-4 ਮਿੰਟ ਲਗਾਤਾਰ ਫੈਂਟ ਲਵਾਂਗੀ। ਮੈਦੇ ਨੂੰ ਮੈਂ ਚੰਗੀ ਤਰ੍ਹਾਂ ਫੈਂਟ ਲਿਆ ਜੀ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦਾ ਘੋਲ ਆਪਾਂ ਨੂੰ ਚਾਹੀਦਾ ਹੈ। ਇੱਧਰ ਚਾਸ਼ਣੀ ਵੀ ਆਪਣੀ ਬਣ ਗਈ ਆ। ਜਿੰਨੇ ਨੂੰ ਮੈਂ ਘੋਲ ਤਿਆਰ ਕੀਤਾ ਹੈ ਓਨੇ ਨੂੰ ਮੈਂ ਇਹਨੂੰ ਥੋੜ੍ਹਾ ਜਿਹਾ ਚਿਰ ਪਹਿਲਾਂ ਵੱਧ ਸੇਕ 'ਤੇ ਪਕਾ ਲਿਆ ਸੀ, ਫਿਰ ਮੈਂ ਘੱਟ ਸੇਕ ਕਰ ਦਿੱਤਾ ਸੀਗਾ। ਚਾਸ਼ਣੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਵੈਸੇ ਤਾਂ ਇਹਨੂੰ ਇੱਕ ਉਬਾਲ ਹੀ ਦਵਾਉਣਾ ਹੁੰਦਾ ਹੈ, ਪਰ ਆਪਾਂ ਇਹਨੂੰ ਘੱਟ ਸੇਕ ਦੇ ਉੱਤੇ ਰੱਖਤਾ ਸੀ। ਹੁਣ ਇਹਨੂੰ ਆਪਾਂ ਉਤਾਰ ਦੇਵਾਂਗੇ ਗੈਸ ਤੋਂ, ਠੰਡੀ ਹੋਣ ਲਈ ਰੱਖ ਦਾਂਗੇ। ਇੱਥੇ ਆਪਾਂ ਨੇ ਇੱਕ ਫਲੈਟ ਪੈਨ ਲਿਆ ਹੈ, ਇਹਦੇ ਵਿੱਚ ਆਪਾਂ ਪਾ ਦੇਵਾਂਗੇ ਘਿਓ। ਪੂਰਾ ਉੱਪਰ ਤੱਕ ਨਹੀਂ ਭਰਨਾ, ਬਸ ਅੱਧੇ ਕੁ ਤੱਕ ਆਪਾਂ ਨੇ ਇਹਦੇ ਵਿੱਚ ਰਿਫਾਈਂਡ ਆਇਲ ਪਾਇਆ ਹੈ। ਇੱਧਰ ਆਪਾਂ ਨੇ ਇੱਕ ਪੋਲੀਥੀਨ ਲਿਆ ਹੈ ਜਿਹਦੇ ਵਿੱਚ ਦਾਲਾਂ ਵਗੈਰਾ ਪੈਕ ਹੋ ਕੇ ਆਉਂਦੀਆਂ ਨੇ, ਉਹ ਵਾਲਾ ਪੋਲੀਥੀਨ ਆਪਾਂ ਲੈ ਲਿਆ ਹੈ ਜੀ। ਇੱਕ ਹੁੰਦੇ ਆ ਪਤਲੇ ਪਤਲੇ ਜਿਹੇ, ਉਹ ਨਹੀਂ ਲੈਣਾ, ਇਹ ਥੋੜ੍ਹਾ ਜਿਹਾ ਹਾਰਡ ਹੈ, ਇਹ ਵਾਲਾ ਲੈਣਾ ਹੈ। ਇਹਨੂੰ ਆਪਾਂ ਇਸ ਤਰੀਕੇ ਰੱਖ ਦੇਵਾਂਗੇ ਜੀ ਗਲਾਸ ਦੇ ਵਿੱਚ। ਇਹਦੇ ਵਿੱਚ ਆਪਾਂ ਘੋਲ ਪਾ ਦੇਵਾਂਗੇ। ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਸੁਰਾਖ ਕਰ ਲਵਾਂਗੇ ਜਿੰਨੇ ਆਪਾਂ ਨੇ ਰੱਖਣਾ ਇਹਦੇ ਵਿੱਚ। ਇਹਦੇ ਵਿੱਚ ਮੈਂ ਘੋਲ ਥੋੜ੍ਹਾ ਜਿਹਾ ਹੋਰ ਪਾ ਲਿਆ ਏ। ਇੱਧਰ ਤੇਲ ਬਿਲਕੁਲ ਗਰਮ ਆ, ਆਪਾਂ ਇਹਦੇ ਵਿੱਚ ਜਲੇਬੀ ਪਾਵਾਂਗੇ। ਸ਼ੇਪ ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ ਜੀ। ਹੁਣ ਆਪਾਂ ਸੇਕ ਲੋ ਟੂ ਮੀਡੀਅਮ ਕਰ ਦੇਵਾਂਗੇ, ਇਹਨਾਂ ਨੂੰ ਫਰਾਈ ਕਰਾਂਗੇ। ਸਾਈਡ ਤੇ ਜਗ੍ਹਾ ਸੀਗੀ ਇੱਕ ਅੱਧੀ, ਆਪਾਂ ਜਲੇਬੀ ਹੋਰ ਬਣਾ ਦੇਵਾਂਗੇ ਵਿੱਚ।
ਜਦੋਂ ਆਪਾਂ ਨੂੰ ਲੱਗੇ ਵੀ ਇਹ ਥੋੜ੍ਹੀਆਂ ਥੋੜ੍ਹੀਆਂ ਕੁਰਕਰੀਆਂ ਹੋ ਗਈਆਂ ਨੇ, ਆਪਾਂ ਇਹਨਾਂ ਦਾ ਪਾਸਾ ਪਲਟ ਦੇਵਾਂਗੇ। ਦੋਨੋਂ ਪਾਸੇ ਆਪਾਂ ਇਹਨਾਂ ਨੂੰ ਸੇਕ ਲਾਂਗੇ। ਇਹ ਰੈਸਪੀ ਬਹੁਤ ਆਸਾਨ ਹੈ, ਇਹਨੂੰ ਹਰ ਕੋਈ ਬਣਾ ਸਕਦਾ ਹੈ ਜੀ। ਜਲੇਬੀਆਂ ਦੋਨੋਂ ਪਾਸੇ ਸਿੱਕ ਗਈਆਂ ਨੇ ਤੇ ਕੁਰਕਰੀਆਂ ਹੋ ਗਈਆਂ ਨੇ। ਅਗਰ ਤੁਸੀਂ ਜ਼ਿਆਦਾ ਡਾਰਕ ਕਲਰ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਇਹਨਾਂ ਨੂੰ ਹੋਰ ਫਰਾਈ ਕਰ ਸਕਦੇ ਹੋ। ਆਪਾਂ ਇਹਨਾਂ ਨੂੰ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਦੂਜਾ ਬੈਚ ਵੀ ਪਾ ਦਾਂਗੇ ਆਪਾਂ। ਇੱਧਰ ਜਿਹੜੀਆਂ ਆਪਾਂ ਨੇ ਜਲੇਬੀਆਂ ਬਣਾਈਆਂ ਨੇ, ਉਹਨਾਂ ਨੂੰ ਆਪਾਂ ਚਾਸ਼ਣੀ 'ਚ ਪਾ ਦਾਂਗੇ। ਜਲੇਬੀਆਂ ਗਰਮ ਨੇ, ਚਾਸ਼ਣੀ ਹਲਕੀ ਗਰਮ ਆ, ਮਤਲਬ ਠੰਡੀ ਆ, ਸਿਰਫ ਹਲਕੀ ਉਹ ਗਰਮ ਆ, ਜਲੇਬੀ ਪੂਰੀ ਗਰਮ ਹੈ ਜੀ। ਜਲੇਬੀ ਨੂੰ ਆਪਾਂ ਹੁਣ ਡੁਬੋ ਦੇਵਾਂਗੇ ਚਾਸ਼ਣੀ ਦੇ ਵਿੱਚ। ਸਿਰਫ 5-7 ਮਿੰਟ ਸਕਿੰਟ ਲੱਗਦੇ ਨੇ ਜੀ, ਮਿੰਟ ਵੀ ਨਹੀਂ, ਸਕਿੰਟ ਲੱਗਦੇ ਨੇ। ਜਲੇਬੀ ਚਾਸ਼ਣੀ ਨੂੰ ਚੰਗੀ ਤਰ੍ਹਾਂ ਸੋਖ ਲਵੇਗੀ। ਇੱਧਰ ਆਪਾਂ ਜਲੇਬੀ ਦਾ ਪਾਸਾ ਪਲਟਾ ਦੇਵਾਂਗੇ। ਇਹਨਾਂ ਨੂੰ ਆਪਾਂ ਕੱਢ ਲਾਂਗੇ ਚਾਸ਼ਣੀ ਚੋਂ ਬਾਹਰ। ਇੱਕਦਮ ਜੂਸੀ ਹੋ ਗਈਆਂ ਨੇ ਜਲੇਬੀਆਂ। ਬਸ ਇੰਨਾ ਕੁ ਟਾਈਮ ਲੈਂਦੀਆਂ ਨੇ ਜੀ ਇਹ ਚੰਗੀ ਤਰ੍ਹਾਂ ਜੂਸੀ ਹੋਣ ਨੂੰ। ਜਿਵੇਂ ਜਿਵੇਂ ਆਪਾਂ ਇੱਧਰੋਂ ਬੈਚ ਫਰਾਈ ਕਰੀ ਜਾਵਾਂਗੇ, ਤਿਵੇਂ ਤਿਵੇਂ ਆਪਾਂ ਚਾਸ਼ਣੀ 'ਚ ਪਾਈ ਜਾਵਾਂਗੇ, ਜਲੇਬੀਆਂ ਨੂੰ ਕੱਢੀ ਜਾਵਾਂਗੇ।
ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਜਲੇਬੀਆਂ ਬਣਾ ਕੇ ਤਿਆਰ ਕਰ ਲਵਾਂਗੀ। ਇੱਕ ਤਰੀਕਾ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਜੀ। ਇੱਕ ਆਪਾਂ ਨੇ ਇਸ ਤਰ੍ਹਾਂ ਪਾਣੀ ਵਾਲੀ ਬੋਤਲ ਲੈ ਲੈਣੀ ਹੈ, ਉਹਦੇ ਵਿੱਚ ਢੱਕਣ ਵਿੱਚ ਥੋੜ੍ਹਾ ਜਿਹਾ ਸੁਰਾਖ ਕਰ ਲੈਣਾ ਆਪਾਂ ਨੇ। ਇਹਦੇ ਵਿੱਚ ਆਪਾਂ ਘੋਲ ਪਾ ਲਵਾਂਗੇ ਜੀ ਮੈਦੇ ਵਾਲਾ। ਬੋਤਲ ਦੇ ਨਾਲ ਆਪਾਂ ਨੇ ਇਸ ਤਰੀਕੇ ਨਾਲ ਸ਼ੇਪ ਬਣਾ ਦੇਣੀ ਹੈ ਜੀ। ਆਪਾਂ ਬੋਤਲ ਨੂੰ ਜ਼ਿਆਦਾ ਘੁੱਟ ਕੇ ਨਹੀਂ ਦੱਬਣਾ ਹੈਗਾ, ਹਲਕੇ ਜਿਹੇ ਹੱਥਾਂ ਨਾਲ ਹੀ ਆਪਾਂ ਬੋਤਲ ਨੂੰ ਦੱਬਾਂਗੇ। ਸੁਰਾਖ ਬਹੁਤਾ ਵੱਡਾ ਨਹੀਂ ਕਰਨਾ ਹੈਗਾ, ਤੁਸੀਂ ਦੇਖ ਸਕਦੇ ਹੋ ਮੈਂ ਬਿਲਕੁਲ ਛੋਟਾ ਜਿਹਾ ਕੀਤਾ ਸੀ। ਇਹ ਥੋੜ੍ਹੀ ਜਿਹੀ ਫੁੱਲ ਵੀ ਜਾਂਦੀ ਆ। ਬਾਕੀ ਆਪਾਂ ਉਸੇ ਤਰੀਕੇ ਦੇ ਨਾਲ ਇਹਨੂੰ ਜਿੱਦਾਂ ਪਹਿਲਾਂ ਬਣਾਈਆਂ ਨੇ ਫਰਾਈ ਕਰ ਕਰਕੇ ਚਾਸ਼ਣੀ ਵਿੱਚ ਪਾਈ ਜਾਵਾਂਗੇ। ਸਾਰੀਆਂ ਜਲੇਬੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਜੀ ਕਿੰਨੀਆਂ ਵਧੀਆ ਕੁਰਕਰੀਆਂ ਰਸੀਲੀਆਂ ਜਲੇਬੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ ਨੇ। ਜਲੇਬੀਆਂ ਬਹੁਤ ਵਧੀਆ ਬਣ ਕੇ ਤਿਆਰ ਹੋਈਆਂ ਨੇ। ਆਪਾਂ 1.5 ਕੌਲੀ ਮੈਦੇ ਤੋਂ ਕਿੱਡੀ ਥਾਲੀ ਭਰ ਕੇ ਆਪਾਂ ਨੇ ਜਲੇਬੀਆਂ ਬਣਾ ਕੇ ਤਿਆਰ ਕੀਤੀਆਂ ਨੇ। ਇੱਕ ਜਲੇਬੀ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਦੀ ਹਾਂ, ਤੁਸੀਂ ਦੇਖ ਸਕਦੇ ਹੋ ਇੱਕਦਮ ਜੂਸੀ ਜਲੇਬੀ ਬਣੀ ਹੈ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।